ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਬੱਚਿਆਂ ਦੀ ਕਾਮਯਾਬੀ ਬਾਰੇ ਕਿਹੜਾ ਪਾਠ ਮਾਵਾਂ ਕਰ ਸਕਦੀਆਂ ਨੇ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਤੇ ਇਹਦੇ 'ਚ ਇੱਕ ਮੈਂ ਤੁਹਾਨੂੰ ਆਪਣੀ ਹੀ ਲਾਈਫ ਦੀ ਸਟੋਰੀ ਹੈ ਜਿਹੜੀ ਸੁਣਾਉਂਗੀ, ਮੇਰੀ ਤੇ ਮੇਰੀ ਬੇਟੀ ਦੀ ਆ, ਕਿ ਮੈਂ ਉਹ ਪਾਠ ਕੀਤਾ ਹੈ ਤੇ ਮੇਰੀ ਬੱਚੀ ਨੂੰ ਜਿਹੜੀ ਕਾਮਯਾਬੀ ਮਿਲੀ ਆ। ਸਾਡੇ ਮੰਮੀ ਵੀ ਪਹਿਲਾਂ ਉਹੀ ਪਾਠ ਆ ਜਿਹੜਾ ਕਰਦੇ ਆ, ਮੇਰੀ ਸੱਸ ਤੇ ਮੇਰੇ ਜਾਣੀ ਸਾਡੀ ਵੀ ਸਾਰੇ, ਮਤਲਬ ਮੇਰੇ ਹਸਬੈਂਡ, ਮੇਰੇ ਦਿਓਰ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਸੈਟਲ ਨੇ। ਤੇ ਕਿਹੜਾ ਉਹ ਪਾਠ ਆ ਉਹ ਤੁਹਾਨੂੰ ਦੱਸਾਂਗੇ, ਕਿਉਂਕਿ ਸਾਰੀਆਂ ਮਾਵਾਂ ਇਹੀ ਚਾਹੁੰਦੀਆਂ ਹੁੰਦੀਆਂ ਕਿ ਉਹਨਾਂ ਦਾ ਬੱਚਾ ਕਾਮਯਾਬ ਹੋਵੇ ਤੇ ਮਤਲਬ ਹਨਾ ਜ਼ਿੰਦਗੀ 'ਚ ਕੁਛ ਬਣ ਜਾਵੇ, ਬੁਢਾਪੇ 'ਚ ਮਾਂ ਪਿਓ ਦੀ ਸੇਵਾ ਕਰੇ। ਸਾਰੀਆਂ ਮਾਂ ਪਿਓ ਦੀ ਇਹੀ ਇੱਛਾ ਹੁੰਦੀ ਹੈ ਹਨਾ। ਤੇ ਅੱਜ ਆਪਾਂ ਤੁਹਾਡੇ ਨਾਲ ਨਾ ਉਹਨਾਂ ਦੀ ਬੱਚਿਆਂ ਦੀ ਕਾਮਯਾਬੀ ਲਈ ਮਾਵਾਂ ਕਿਹੜਾ ਪਾਠ ਕਰ ਸਕਦੀਆਂ ਨੇ, ਉਹਦੇ ਬਾਰੇ ਤੁਹਾਡੇ ਨਾਲ ਆਪਾਂ ਗੱਲ ਕਰਾਂਗੇ। ਮੇਰੀ ਬੇਟੀ ਨੇ ਧਾਰਮਿਕ ਦਾ ਪੇਪਰ ਦੇਣਾ ਸੀਗਾ ਕਿਉਂਕਿ ਸਾਡਾ ਅੰਮ੍ਰਿਤ ਛਕਿਆ ਆ, ਤਾਂ ਉੱਥੇ ਇਹਨਾਂ ਦੇ ਸਕੂਲ ਵਿੱਚ ਨਾ ਬੱਚਿਆਂ ਨੂੰ ਧਾਰਮਿਕ ਦੀ ਵੀ ਜਾਣੀ ਸਟੱਡੀ ਕਰਵਾਈ ਜਾਂਦੀ ਹੈ, ਪੜ੍ਹਾਇਆ ਜਾਂਦਾ ਧਾਰਮਿਕ ਬਾਰੇ ਵੀ, ਆਪਣੇ ਧਰਮ ਬਾਰੇ ਦੱਸਿਆ ਜਾਂਦਾ ਆ। ਤੇ ਉਹਨਾਂ ਨੂੰ ਜਿਹੜੇ ਹੈਗੇ ਆਪਣੇ ਗੁਰਬਾਣੀ ਦੇ ਸਾਰੇ ਪਾਠ ਆ ਜਿਹੜੇ ਯਾਦ ਕਰਵਾਏ ਜਾਂਦੇ ਨੇ ਤੇ ਪੇਪਰ ਵੀ ਇਹਨਾਂ ਤੋਂ ਲਏ ਜਾਂਦੇ ਨੇ। ਮੇਰੀ ਬੇਟੀ ਨੇ ਉਹ ਪੇਪਰ ਦੇਣਾ ਸੀਗਾ ਤੇ ਮੇਰੀ ਬੇਟੀ ਕਹਿੰਦੀ ਸੀ, ਮੰਮਾ ਮੈਂ ਪੇਪਰ ਤਾਂ ਦੇ ਦੂੰਗੀ ਹਨਾ, ਵੀ ਥੋੜ੍ਹੇ ਦਿਨ ਦਿੱਤੇ ਆ ਪੇਪਰ ਦੇ ਵਿੱਚ ਤੇ ਕੀ ਵੀ ਮੈਂ ਪਾਸ ਹੋਣਾ ਵਾ ਹਨਾ, ਮਤਲਬ ਹੁੰਦਾ ਹਨਾ ਬੱਚੇ ਨੂੰ ਕਿ ਮੈਂ ਪਾਸ ਹੋਣਾ ਵਾ। ਮੈਂ ਕਿਹਾ ਤੂੰ ਬੇਟਾ ਪੜ੍ਹਨਾ ਆ। ਤੇ ਉਹਨੂੰ ਜਪੁਜੀ ਸਾਹਿਬ ਦਾ ਪਾਠ ਮੇਰੀ ਬੇਟੀ ਨੂੰ ਜ਼ਬਾਨੀ ਯਾਦ ਆ। ਤੇ ਮੈਂ ਕਿਹਾ ਇੱਕ ਤੂੰ ਇਹ ਪਾਠ ਕਰਨਾ ਆ, ਤੇ ਮੈਂ ਉਹਦੀ ਕਾਮਯਾਬੀ ਦੇ ਲਈ ਮੈਂ ਵੀ ਇਹ ਪਾਠ ਆ ਜਿਹੜਾ ਕੀਤਾ ਆ, ਜਪੁਜੀ ਸਾਹਿਬ ਦਾ ਪਾਠ। ਤੇ ਮੇਰੀ ਬੇਟੀ ਨੇ ਉਹਦੇ ਵਿੱਚੋਂ ਵਧੀਆ ਨੰਬਰ ਲਏ ਆ ਤੇ ਮੇਰੀ ਬੇਟੀ ਪਾਸ ਹੋ ਗਈ ਹਨਾ। ਤੇ ਸਕੂਲ ਵੱਲੋਂ ਉਹਨੂੰ ਟਰੋਫੀ ਮਿਲੀ ਆ। ਉਹ ਟਰੋਫੀ ਉੱਧਰ ਦੂਜੇ ਘਰੇ ਪਈ ਆ। ਉਹ ਮਤਲਬ ਉਹਨਾਂ ਦਾ ਅਲੱਗ ਉਹਨਾਂ ਨੂੰ ਰੂਮ ਦਿੱਤਾ ਹੋਇਆ ਉਹਨਾਂ ਦੇ ਦਾਦਾ ਦਾਦੀ ਨੇ ਉੱਧਰ, ਤੇ ਉਹ ਜਿਹੜੀ ਵੀ ਉਹਨੂੰ ਟਰੋਫੀ ਮਿਲਦੀ ਆ, ਮੈਡਲ ਮਿਲਦਾ ਆ, ਉਹ ਉਸ ਰੂਮ ਦੇ ਵਿੱਚ ਲਿਜਾ ਕੇ ਰੱਖ ਦਿੰਦੀ ਆ। ਦੇਖੋ ਗੁਰਬਾਣੀ ਸਾਰੇ ਪਾਠ ਵਧੀਆ ਨੇ ਹਨਾ, ਸਭ ਦਾ ਫਲ ਵੀ ਮਿਲਦਾ ਆ, ਮਨ ਸੱਚਾ ਹੋਵੇ, ਠੀਕ ਆ, ਸੱਚੇ ਮਨੋਂ ਆਪਾਂ ਨੇ ਪਾਠ ਕਰਨਾ ਆ। ਤੇ ਕਿਵੇਂ ਆਪਾਂ ਪਾਠ ਕਰਨਾ ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਜਦੋਂ ਤੁਸੀਂ ਨੇ ਪਾਠ ਕਰਨਾ ਹੈ, ਜਪੁਜੀ ਸਾਹਿਬ ਦਾ ਕਰੋ, ਸੁਖਮਨੀ ਸਾਹਿਬ ਦਾ ਕਰੋ, ਠੀਕ ਹੈ, ਨਿਤਨੇਮ ਕਰੋ, ਚੌਪਈ ਸਾਹਿਬ ਦਾ ਕਰੋ, ਜਿਹੜਾ ਵੀ ਤੁਸੀਂ ਜਦੋਂ ਤੁਸੀਂ ਜਪੁਜੀ ਸਾਹਿਬ ਦਾ ਪਾਠ ਕਰਦੇ ਹੋ ਜਾਂ ਸੁਖਮਨੀ ਦਾ ਕਰਦੇ ਹੋ, ਕੋਈ ਵੀ ਪਾਠ ਤੁਸੀਂ ਕਰਦੇ ਹੋ, ਕੋਲੇ ਤੁਸੀਂ ਇੱਕ ਗਲਾਸ ਆ ਜਿਹੜਾ ਸੁੱਚੇ ਪਾਣੀ ਦਾ, ਜਲ ਦਾ ਭਰ ਕੇ ਕੋਲੇ ਰੱਖ ਲੈਣਾ ਆ। ਤੇ ਥੋੜ੍ਹਾ ਜਿਹਾ ਤੁਸੀਂ ਤੇਲ ਆ ਜਿਹੜਾ ਬੱਚਾ ਜਿਹੜਾ ਸਿਰ 'ਚ ਲਾਉਂਦਾ ਆ, ਜੇ ਕੋਈ ਵੀ ਆ, ਚਾਹੇ ਔਲੇ ਦਾ, ਕੋਕੋਨਟ ਜਾਂ ਫਿਰ ਸਰ੍ਹੋਂ ਦਾ ਤੇਲ ਵੀ ਅੱਜ ਕੱਲ੍ਹ ਲਾ ਹੀ ਲੈਂਦੇ ਆ ਬੱਚੇ ਹਨਾ, ਜਿਹੜਾ ਵੀ ਤੇਲ ਬੱਚੇ ਲਾਉਂਦੇ ਨੇ ਸਿਰ ਦੇ ਵਿੱਚ, ਉਹ ਤੁਸੀਂ ਕੋਲੇ ਰੱਖਣਾ ਆ। ਤੇ ਪਾਠ ਤੋਂ ਬਾਅਦ ਉਹ ਜਲ ਬੱਚੇ ਨੂੰ ਪਿਆ ਦੇਣਾ ਆ। ਖੁਦ ਵੀ ਉਹਦਾ ਤੁਸੀਂ ਛਕ ਸਕਦੇ ਹੋ ਜਲ, ਬੱਚੇ ਨੂੰ ਵੀ ਛਕਾਓ, ਹਨਾ, ਸਾਰੀ ਫੈਮਿਲੀ ਉਹ ਜਲ ਆ ਜਿਹੜਾ ਤੁਸੀਂ ਛਕ ਸਕਦੇ ਹੋ। ਤੇ ਜਿਹੜਾ ਉਹ ਤੇਲ ਆ, ਤੁਸੀਂ ਜਦੋਂ ਬੱਚਾ ਤੁਹਾਡੇ ਦੇ ਤੁਸੀਂ ਸਿਰ 'ਚ ਲਾਉਣਾ ਹੈ ਨਾ, ਉਹ ਤੇਲ ਦੀ ਮਾਲਿਸ਼ ਤੁਸੀਂ ਉਸ ਬੱਚੇ ਦੇ ਸਿਰ ਵਿੱਚ ਕਰਨੀ ਆ ਤੇ ਬੱਚੇ ਦੀ ਕਾਮਯਾਬੀ ਜਿਹੜੀ ਵੀ ਤੁਸੀਂ ਬੱਚੇ ਦੇ ਲਈ ਇੱਛਾ ਰੱਖੋਗੇ, ਉਹ ਤੁਹਾਡੀ ਪੂਰੀ ਹੋਊਗੀ। ਬਸ ਦਿਲ ਦੇ ਵਿੱਚ ਨਿਹਚਾ ਦੇ ਨਾਲ ਤੁਸੀਂ ਜਪੁਜੀ ਸਾਹਿਬ ਦਾ ਪਾਠ ਹਰ ਰੋਜ਼ ਕਰਨਾ ਆ ਤੇ ਤੁਸੀਂ ਆ ਖੁਦ ਮੈਨੂੰ ਫਿਰ ਕਮੈਂਟ ਕਰਕੇ ਦੱਸੋਗੇ ਕਿ ਹਾਂਜੀ, ਇਹ ਪਾਠ ਦਾ ਸਾਨੂੰ ਇਹ ਫਾਇਦਾ ਹੋਇਆ ਆ। ਤੇ ਜਪੁਜੀ ਸਾਹਿਬ ਦਾ ਪਾਠ ਕਰੋ, ਸੁਖਮਨੀ ਸਾਹਿਬ ਦਾ ਕਰੋ, ਚੌਪਈ ਸਾਹਿਬ ਦਾ ਕਰੋ, ਨਿਤਨੇਮ ਕਰੋ, ਹਨਾ। ਜਿਹੜਾ ਵੀ ਪਾਠ ਤੁਹਾਨੂੰ ਸੌਖਾ ਲੱਗਦਾ ਆ, ਜਿਹੜਾ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ, ਬਸ ਉਹ ਪਾਠ ਤੁਸੀਂ ਨੇ ਕਰਨਾ ਹੈ। ਕੋਲੇ ਤੇਲ ਰੱਖਣਾ ਹੈ ਜਿਹੜਾ ਬੱਚਾ ਸਿਰ ਵਿੱਚ ਲਾਉਂਦਾ ਆ, ਤੇ ਇੱਕ ਗਲਾਸ ਤੁਸੀਂ ਨੇ ਜਲ ਦਾ ਭਰ ਕੇ ਸੁੱਚੇ ਦਾ ਰੱਖ ਲੈਣਾ ਹੈ ਪਾਣੀ ਦਾ, ਤੇ ਉਹ ਪਾਠ ਤੁਸੀਂ ਪੜ੍ਹੋਗੇ, ਗੁਰਬਾਣੀ ਦਾ ਜਪ ਕਰੋਗੇ ਤੇ ਉਹਦੇ ਵਿੱਚ ਗੁਰਬਾਣੀ ਦੇ ਤੱਤ ਆ ਜਿਹੜੇ ਮਿਲ ਜਾਣਗੇ, ਤਾਂ ਬੱਚੇ ਦਾ ਮਨ ਐਟੋਮੈਟਿਕ ਹੀ ਜਿਹੜਾ ਹੈਗਾ ਆ ਆਪਣੇ ਮਨ ਵਿੱਚ ਕੰਮ ਵਿੱਚ ਲੱਗੇਗਾ ਤੇ ਬੱਚੇ ਦੇ ਮਤਲਬ ਮਨ ਦੇ ਵਿੱਚ ਸ਼ੈਤਾਨੀਆਂ ਘੱਟ ਜਾਣਗੀਆਂ। ਬੱਚਾ ਖੁਦ ਬ ਖੁਦ ਆ ਜਿਹੜਾ ਆਪਣੇ ਆਪ ਤਰੱਕੀ ਕਰਨੀ ਹੈ ਜਿਹੜੀ ਸ਼ੁਰੂ ਕਰ ਦੂਗਾ। ਤੇ ਉਹਨੂੰ ਕਿਉਂਕਿ ਜਦੋਂ ਬੱਚੇ ਦਾ ਮਨ ਭਟਕਦਾ ਹੈ ਨਾ, ਤਾਂ ਫੇਰ ਹੀ ਜਿਹੜੇ ਹੈਗੇ ਆ ਬੱਚੇ ਕਾਮਯਾਬੀ ਤੋਂ ਵਾਂਝੇ ਰਹਿ ਜਾਂਦੇ ਆ। ਜਦੋਂ ਬੱਚੇ ਦਾ ਮਨ ਭਟਕਣੋਂ ਹਟ ਗਿਆ ਤੇ ਬੱਚੇ ਆਪਣੇ ਆਪ ਆ ਜਿਹੜੇ ਫਿਰ ਕਾਮਯਾਬੀ ਵੱਲ ਨੂੰ ਜਾਂਦੇ ਆ। ਸੋ ਜੇ ਤੁਸੀਂ ਪਾਠ ਜਪੁਜੀ ਸਾਹਿਬ ਦਾ ਕਰਿਓ ਤੇ ਉਸ ਤੋਂ ਬਾਅਦ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹਦਾ ਫਲ ਮਿਲਿਆ, ਕਿਉਂਕਿ ਮਿਲੂਗਾ, ਸੱਚੇ ਮਨੋਂ ਕਰੋਗੇ ਤਾਂ ਜ਼ਰੂਰ ਤੁਹਾਨੂੰ ਇਹਦਾ ਪਾਠ ਜਿਹੜਾ ਹੈਗਾ ਆ ਫਲ ਜ਼ਰੂਰ ਮਿਲੂਗਾ। ਕਿਉਂਕਿ ਮੈਂ ਵੀ ਆਪਣੇ ਬੱਚਿਆਂ ਲਈ ਇਹ ਪਾਠ ਕਰਦੀ ਆ, ਮੇਰੇ ਹਸਬੈਂਡ ਵੀ ਕਰਦੇ ਆ ਤੇ ਮੇਰੇ ਮੰਮੀ ਆ ਉਹ ਵੀ ਕਰਦੇ ਨੇ, ਨਾਲੇ ਉਹਨਾਂ ਦੇ ਤਿੰਨੋਂ ਬੱਚੇ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਸੈੱਟ ਨੇ। ਬਸ ਚਲੋ ਦਿਓਰ ਮੇਰਿਆਂ ਦੀ ਮੈਰਿਜ ਨਹੀਂ ਹੋਈ, ਉਹਨਾਂ ਦੀ ਮੈਰਿਜ ਕਰਨੀ ਆ, ਪਰ ਆਪੋ ਆਪਣੀ ਲਾਈਫ ਦੇ ਵਿੱਚ ਫਿਰ ਵੀ ਸੈੱਟ ਨੇ, ਹਨਾ। ਮਤਲਬ ਆਪੋ ਆਪਣਾ ਕੰਮ ਆ ਜਿਹੜਾ ਕਰ ਰਹੇ ਨੇ। ਮੇਰੇ ਹਸਬੈਂਡ ਲੱਕੜ ਦਾ ਕੰਮ ਕਰਦੇ ਆ, ਮੇਰਾ ਇੱਕ ਦਿਓਰ ਬਾਹਰ ਗਿਆ ਹੋਇਆ, ਦੂਜਾ ਵੀ ਆਪਣੀ ਵਧੀਆ ਜੋਬ ਆ ਜਿਹੜੇ ਕਰ ਰਿਹਾ ਵਾ, ਉਹਨੇ ਨਰਸਿੰਗ ਦਾ ਕੋਰਸ ਕੀਤਾ ਹੋਇਆ ਆ। ਤੇ ਫਲ ਜਿਹੜਾ ਹੈਗਾ ਜ਼ਰੂਰ ਮਿਲਦਾ ਹੈ ਜੇ ਆਪਾਂ ਸੱਚੇ ਮਨੋਂ ਪਾਠ ਕਰਾਂਗੇ।